ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਾਹਿਬ ਜੀ, ਖੇਡੀਆਂ ਖੇਡੀਆਂ ਹੁੰਦੀਆਂ ਹੁਣ ਹੈਂ, ਇੰਨੀਆਂ ਖੇਡੀਆਂ ਹੁੰਦੀਆਂ, ਇੰਨੀਆਂ ਖੇਡੀਆਂ ਹੁੰਦੀਆਂ, ਇੰਨੀਆਂ ਖੇਡੀਆਂ ਹੁੰਦੀਆਂ ਹੈਂ। ਆਏ ਕੋਈ ਗੱਲਾਂ ਨਹੀਂ ਕਰਦਾ ਪੁੱਤ ਨਾਲ ਹੈਂ? ਮੰਮੀ ਵੀ ਨਹੀਂ ਗੱਲਾਂ ਕਰਦੀ ਹੈਂ? ਹੈਂ? ਨਹੀਂ ਨਹੀਂ, ਕੀ ਗੱਲ, ਕੀ ਆਨਾ ਵਾ, ਕੀ ਆਨਾ ਵਾ? ਲੈ ਮੈਂ ਤੇ ਗੱਲਾਂ ਕਰਨ ਡਿਆ ਤੇਰੇ ਨਾਲ, ਮੈਂ ਕਰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel ਤੇ। ਤੇ
ਉਹ ਅੱਛੀਆਂ ਆ ਗਈਆਂ ਹਰਫਤਿਹ ਜੀ, ਕਹਿ ਕਹਿ ਸਤਿ ਸ਼੍ਰੀ ਅਕਾਲ ਜੀ।
ਹਰ ਫਤਿਹ ਦੇ ਖਿਡੌਣੇ।
ਆਹ ਹਰਫਤਿਹ ਦੇ ਖਿਡੌਣੇ ਇਹ ਆਪਾਂ ਓਪਨ ਓਪਨ ਕੀਤੇ ਆ।
ਹੁਣ ਇੱਧਰ ਦੇਖਦਾ ਪਿਆ ਵਾ, ਇਹਦੇ ਵਿੱਚ ਮਿਊਜ਼ਿਕ ਜਿਹਾ ਲੱਗਾ ਹੈ ਟਿਊਨ ਵਾਲਾ, ਤੇ ਕਿੰਨਾ ਮਸਤ ਹੋਇਆ।
ਹੂੰ, ਸੁਣ ਡਿਆ ਹੈਂ ਓਏ? ਅੱਜ ਨਹਾਈਆਂ ਨਹਾਈਆਂ ਕਰਕੇ ਹਟਿਆ ਗੰਦੂ ਜਿਹਾ। ਆਹ ਬੜੀ ਵਧੀਆ ਹੈ। ਇਹ ਕਿੰਨੇ ਲੈਂਦੀ ਭਲਾ, ਪਤਾ ਤੈਨੂੰ ਕੁਛ? ਆਹ ਭਲਾ ਕਿੰਨੇ ਲੈਂਦਾ ਹੈ? ਪਤਾ ਹੈ ਕੁਛ ਕਿੰਨੇ ਲੈਂਦਾ ਹੈ ਭਲਾ? ਚੇਤਾ ਕਰ। ਖੁਸ਼ ਹੁੰਦਾ ਹੀ ਨਾਲ। ਹਾਂਜੀ, ਖੁਸ਼ੀਆਂ ਵੀ ਹੁੰਦੀਆਂ ਵਾ ਇਹਨੂੰ ਦੇਖ ਕੇ। ਉਹ ਲੈ ਕਿੰਨੇ ਖੋਣੇ ਆ ਉਹ ਵੇਖ, ਖੋਣੇ ਕਿੰਨੇ ਹੋ ਗਏ, ਕਿੰਨੇ ਖੋਣੇ ਲੈਂਦੇ ਹੋਵੇ।
ਆਹ ਵੇਖੋ, ਏਦਾਂ ਏਦਾਂ ਬਣਨਾ।
ਕਾਕੇ ਨੂੰ ਖੋਣੇ ਬਹੁਤ ਦੇ ਕੇ ਜਾਂਦੇ ਆ, ਤੇ ਜਿਹੜਾ ਵੀ ਆਉਂਦਾ ਖੋਣੇ ਦੇ ਕੇ ਜਾਂਦਾ, ਖੋਣੇ ਖੋਣੇ। ਆਹ ਬੜੀ ਵਧੀਆ ਆਈਟਮ ਜੀ, ਇੱਧਰੋਂ ਮਗਰੋਂ ਘੁਮਾ ਕੇ ਤੇ ਬੜਾ ਵੇਖਣ ਡਿਆ।
ਇਹ ਕਿੱਦਾਂ ਏਦਾਂ ਜੇ?
ਕੀ ਆ ਆਹ ਸਿਸਟਮ ਜਿਹਾ ਕੀ ਹੈ? ਹੂੰ, ਨਾ ਬੜੇ ਵਧੀਆ ਹਨਾ। ਫਤਿਹ ਆਵੇ ਕੋਈ ਆਵੇ ਆਵੇ ਫਤਿਹ, ਕਿੰਨੇ ਖੋਣੇ ਆ ਇਹ 'ਚ ਵੀ ਖੋਣੇ ਕਿੰਨੇ ਕਿੰਨੇ ਹੀ ਆ।
ਆਹ ਵੇਖੋ,
ਵੇਖ ਹਰ ਫਤਿਹ ਦੇ, ਆ ਵੇਖ, ਆਵੇ ਕਿੰਨੇ ਖੋਣੇ ਆ ਗਏ। ਆਵੇ ਆਵੇ ਆ ਪੁੱਤ ਨੂੰ ਦਿਖਾਵਾਂ। ਆਵੇ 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 ਕਿੰਨੇ ਖੋਣੇ ਆਵੇ। ਉਹ ਬੱਲੇ, ਬੜੇ ਖੋਣੇ ਆ ਗਏ ਅੱਜ। ਆ ਵੀ ਫੜ ਕੇ ਬੈਠੇ।
ਆਹ ਕਿੱਦਾਂ ਲੱਗਣਾ?
ਇਹ ਕੀ ਆ?
ਆਹ ਵੇਖੋ ਨਾ, ਏਦਾਂ ਚੀਜ਼ ਬਣਨੀ ਆ। ਆਹ ਉੱਤੇ ਕਾਂਟਾ ਜਿਹਾ।
ਅੱਛਾ ਅੱਛਾ, ਲਿਆ ਲਿਆ ਕੋਣ ਦਿਖਾ ਮੈਨੂੰ, ਮੈਂ ਕਰਦਾ ਸੈੱਟ। ਇਹ ਨਾ ਮੇਰੇ ਖਿਆਲ ਨਾਲ ਕਿੱਦਾਂ ਹੋਣਾ ਯਾਰ ਸੈੱਟ। ਲਿਆ ਹੈ ਕੋਣ, ਮੈਂ ਕਰ ਕਰਕੇ ਵੇਖਾਂ। ਬੋਲੇ ਹਰ ਫਤਿਹ ਕਿੰਨੇ ਖੋਣੇ ਆ ਵੇਖ, ਆ ਵੇਖ, ਆ ਵੇਖ, ਆ ਵੇਖ। ਆਹ ਤੇ ਬੰਦ ਹੀ ਹੋ ਗਈ। ਆਹ ਬੜੀ ਵਧੀਆ ਟਿਊਨ ਜੀ। ਵੇ। ਉਹ ਬੱਲੇ, ਫੇਰ ਵੱਜਣ ਡੇ। ਓਏ ਓਏ ਓਏ, ਲੈ
ਆਹ ਕੀ ਕਰਤਾ ਵਾ? ਆਹ ਜਿਹੜਾ ਨਾ ਇਹਦੇ ਉੱਪਰ ਆਉਣਾ ਜੇ, ਆਹ ਚੀਜ਼ ਨਾ ਏਦਾਂ ਉੱਪਰ ਆਉਣੀ। ਆਹ ਵੇਖੋ, ਆਹ ਕੁੰਡੀ ਜੀ ਨੀ ਬਣੀ, ਆਹ ਕੁੰਡੀ ਜੀ
ਲੈ ਲਿਆਓ ਹਾਂ, ਇੱਕ ਮਿੰਟ ਮੈਂ ਲਾ ਲਿਆਓ ਤਾਂ ਸਹੀ, ਮੈਂ ਲਾ ਕੇ ਵੇਖਾਂ ਇੱਕ ਮਿੰਟ।
ਪਤਾ ਕਿੱਦਾਂ।
ਆਹੋ ਆਹੋ, ਸਹੀ ਗੱਲ, ਇੱਦਾਂ ਇੱਦਾਂ ਹੀ।
ਆਹ ਵੇਖੋ, ਏਦਾਂ ਏਦਾਂ, ਤੇ ਬਾਕੀ ਪਤਾ ਨੀ ਕਿੱਦਾਂ
ਅੱਛਾ ਹਾਂ, ਇੱਕ ਮਿੰਟ ਦਿਖਾਈ ਤੇ ਦੇ ਸਹੀ ਯਾਰ, ਮੈਨੂੰ ਮੈਨੂੰ ਦਿਖਾ ਇੱਕ ਮਿੰਟ। ਇਹ ਆਹ ਚੀਜ਼ ਜਿਹੜੀ ਹੈ ਨਾ, ਆਹ ਚੀਜ਼ ਇਹ ਇੱਦਾਂ ਇਹਦੇ ਅੰਦਰ ਇਹ ਐਸ ਰੁੱਖ ਲੱਗਣੀ, ਇਹ ਆਹ ਫੜੀ, ਆਹ ਇੱਦਾਂ ਲੱਗਣੀ, ਇਹ ਐਸ ਰੁੱਖ, ਇਹ ਐਸ ਰੁੱਖ। ਲੈ ਫਤਿਹ, ਆ ਵੀ ਹੋ ਗਿਆ ਤਿਆਰ ਓਏ। ਲੈ ਇਹਨੂੰ ਲਾ ਇਹਦੇ ਨਾਲ। ਕਿੱਦਾਂ ਸੀ ਉਹ ਵੱਜ ਨਾ ਜਾਵੇ ਵੈਸੇ, ਧਿਆਨ ਨਾਲ। ਇੱਦਾਂ ਨਹੀਂ, ਆਹੋ ਇੱਦਾਂ ਹੀ ਆ।
ਏਦਾਂ ਆਓ।
ਤੇ ਇਹ ਚੀਜ਼ ਕਿਸੇ ਨਾਲ ਇਹ ਆਹ ਚੀਜ਼ ਬੰਨਣੀ ਆ ਹਨਾ।
ਇਹ ਇਹ ਬੰਨਣੀ ਮਤਲਬ ਕੋਈ ਹੋਵੇ ਨਾ ਜੁਗਾੜ ਜਿਹਾ।
ਆਹ ਵੇਖ, ਕੀ ਗੱਲ ਕੀ ਗੱਲ, ਨੀਂਦੀਆਂ ਆਉਂਦੀਆਂ ਨੀਂਦੀਆਂ, ਹੁਣੇ ਸੁੱਤਾ ਉੱਠਿਆ ਅਜੇ।
ਆਹ ਕੀ ਆ ਫਿਰ?
ਆ ਵਿਆਹ ਹੈਗਾ ਇੱਦਾਂ, ਤੇ ਇਹਨੂੰ ਥੋੜੀ ਸੈਟਿੰਗ ਕਰਨੀ ਪੈਣੀ ਇਹਦੀ। ਕਹਿੰਦੇ ਇਹਨੂੰ ਬੰਨ ਹਾਲੇ ਟੋਪਸ ਜੇ ਨਿੱਕੇ ਨਿੱਕੇ ਜੇ ਗੰਢਾਂ ਜੀਆਂ। ਹਾਂ, ਇਹਦੇ ਨਾਲ ਵਹਿੰਦਾ ਜ਼ਿਆਦਾ, ਅੱਗੇ ਆਵਾਜ਼ ਕਰਦਾ ਨਾ, ਆਹ ਘੁੰਮਦਾ। ਆਹ ਗੋਟੀਆਂ ਜਿਹੀਆਂ ਮੇਰੇ ਖਿਆਲ ਇਹਦੇ ਨਾਲ ਲੱਗਣੀਆਂ ਨਾ। ਸੈਟਿੰਗ ਕਰ ਲਈਏ ਥੋੜੀ, ਫਿਰ ਤੁਹਾਨੂੰ ਦਿਖਾਉਂਦੇ ਆ। ਤੇਰਾ ਤਿਆਰ ਹੋ ਗਿਆ।
ਓ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹਦਾ ਪੰਘੂੜਾ ਤਿਆਰ ਕਰਨ ਦੇ।
ਅੱਛਾ ਅੱਛਾ,
ਹੂੰ
ਇਹ ਵੇਖ ਵੇਖ ਕੇ ਨਾ ਮਾੜਾ ਜਿਹਾ
ਠੀਕ, ਸਤਿ ਸ਼੍ਰੀ ਠੀਕ ਹੈ, ਬਾਬੇ ਦੀ ਮਿਹਰ।
ਤੇ ਹੋਰ ਤੁਸੀਂ ਸੁਣਾਓ, ਘਰੇ ਸਾਰੇ ਠੀਕ ਠਾਕ? ਵਧੀਆ। ਅੱਜ ਡੈਡੀ ਨੇ, ਓਹੋ, ਅੱਜ ਕਿਉਂ ਸੋਹਣੇ ਲੱਗਣ ਤੇ ਕੁੜਤਾ ਪਜਾਮਾ ਨਵਾਂ ਪਾਇਆ ਈ ਡੈਡੀ ਨੇ ਅੱਜ।
ਇਹਦੇ ਰਾਤੀ ਹੀ ਪਾਇਆ।
ਰਾਤੀ ਪਾਇਆ ਸੀ ਤੇ
ਪਰ ਮੈਨੂੰ ਫਿਰ ਮੈਂ ਨੀ ਖਿਆਲ ਕੀਤਾ, ਕਲਰ ਤੇ ਰਾਤੀ ਲੱਗਦਾ ਹੋਰ ਹੀ।
ਨਾਨੂ ਆਇਆ ਇੱਧਰ, ਨਾਨੂ।
ਇਹੋ ਹੀ ਹੁਣ ਹੋਰ ਪਾ ਲਾਂਗੇ ਜਾ ਕੇ।
ਅੱਛਾ ਅੱਛਾ, ਠੀਕ ਠੀਕ, ਬਹਿ ਜਾਓ ਫਿਰ।
ਸਰਦਾਰ ਜੀ, ਭਾਜੀ ਜੀ, ਸਤਿ ਸ੍ਰੀ ਅਕਾਲ।
ਲੈ ਹਰ ਪਤਾ ਨਾਨੂ ਆਏ, ਨਾਨੂ ਨਾਨੂ ਆਏ ਯੋ।
ਵਾਹ, ਹਾਂਜੀ, ਕੀ ਆ, ਗੱਲਾਂ ਬਾਤਾਂ ਕਰਨੀਆਂ ਸੀ। ਆ ਮੈਂ ਰੁਕਾਵਟ ਪਾ ਦੀ ਤੇਰੇ ਪੰਘੂੜੇ ਨੂੰ। ਤੂੰ ਪੰਘੂੜੇ ਤੇ ਵੀ ਝੂਟੇ ਲੈਣੇ ਸੀ, ਕਲ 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 ਕਰਕੇ ਹੱਸਣਾ ਸੀ, ਨੱਚਣਾ ਸੀ, ਗਿੱਧੇ ਵੀ ਪਾਉਣੇ ਸੀ। ਅੱਛਾ, ਜੈਕਾਰੇ ਵੀ ਛੱਡਣੇ ਸੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਹਮ।
ਕਹਿੰਦਾ ਤੋਤੇ ਹਰੇ ਕਹਿਣ ਡਿਆ। ਸਤਿ ਸ੍ਰੀ ਅਕਾਲ।
ਲੈ
ਬਾਬੇ ਨਾਨਕ ਦਾ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ, ਮਾਤਾ ਸੁਲੱਖਣੀ ਤੇ ਬਾਬੇ ਨਾਨਕ ਦਾ।
ਸੋਹਣਾ ਵਿਚਾਰਾ।
ਹੁਣ ਛੋਈਆਂ ਛੋਈਆਂ ਕਰਨੀਆਂ, ਖਾਣਾ ਤੇ ਤਿਆਰ ਹੋ ਗਿਆ ਪੁੱਤ ਦਾ ਵੇ। ਕਿੱਡਾ ਵਧੀਆ, ਪੂਰਾ ਸਿਸਟਮ ਕਰੀਏ ਸੈੱਟ ਪਹਿਲਾਂ।
ਮਿੱਠਾ।
ਵਾਹ, ਤਿਆਰ ਤੇ ਵੇਖ ਲੈ ਭਾਈ।
ਲੈ।
ਨੀਨੀਆਂ ਕਰਨੀ ਜੋ ਨੀਨੀਆਂ ਕਰ ਲਓ ਫਿਰ, ਹੈਂ, ਕੋਈ ਨੀ। ਬਾਅਦ ਚ ਸਹੀ ਫਿਰ, ਬਾਅਦ ਚ। ਸੌਂ ਗਿਆ, ਰਹਿਣ ਦੇ। ਹਰਫਤਿਹ ਆ ਲੈ ਵੀ ਕਰਤਾ ਸੈੱਟ। ਉਹ ਲੈ ਵੀ ਹੁਣ ਇਹਨੂੰ ਘੁਮਾਇਆ, ਇਹਨੂੰ ਮਾੜਾ ਜਿਹਾ ਵੇਖਿਓ ਉਹਦੇ ਵੱਲ। ਫਤਿਹ ਠੀਕ ਵਾ ਹੁਣ? ਵੇਂਦਾ ਵੇਂਦਾ ਉਹਦੇ ਵੱਲ। ਕਿੰਨੇ ਲੈਂਦਾ ਭਲਾ? ਤਾਈ ਲੈ ਕੇ ਆਈਏ ਤਾਈ। ਸੋਹਣਾ ਵਾ। ਕਿਉਂ ਫਤਿਹ, ਕਿਉਂ ਉਹ ਬੰਦ ਹੋ ਗਿਆ? ਬਸ ਤੁਹਾਡੀ ਡਿਊਟੀ ਇਹੋ ਹੀ ਆ ਕਿ ਇਹਨੂੰ ਬਸ ਚਾਲੂ ਕਰਕੇ ਰੱਖਣਾ ਵਾ ਸਿਸਟਮ ਜਿਹਾ। ਕਿਉਂ ਫਤਿਹ? ਕਿਹਾ ਬਸ ਇਹ ਚੱਲਦਾ ਰਹਿਣਾ ਚਾਹੀਦਾ ਸਿਸਟਮ ਜਿਹਾ, ਹੈ ਕਿ ਨਹੀਂ? ਕਿ ਮੈਂ ਉਹਦੇ ਵੱਲ ਵੇਖਣ ਡਿਆ ਹੈਂ। ਬਸ ਰੁਕ ਗਿਆ। ਚਲਾ ਦੇ, ਘੁਮਾ ਦੇ ਟਿਬਰੀ ਜੀ ਉਹਦੀ ਮਗਰੋਂ।
ਉਹ ਚੱਲਦਾ ਰੋਕ ਰੋਕ ਕੇ।
ਚੱਲ ਬਸ। ਓਏ ਉਹ ਘੁੰਮ ਗਿਆ ਈ ਓਏ, ਹੁਣ ਘੁੰਮਣ ਡਿਆ ਈ ਓ ਪੁੱਤ ਦਾ ਖਿਡੌਣਾ। ਕਹਿ ਚਲੋ ਠੀਕ ਆ ਫਿਰ, ਕਹਿ ਮਿਲਦੇ ਆ ਤੁਹਾਨੂੰ ਫਿਰ ਸਵੇਰੇ ਨਵੀਂ ਵੀਡੀਓ ਨਾਲ, ਹੈਂ। ਕਹਿ ਮੈਂ ਖਿਡੌਣੇ ਨਾਲ ਖੇਡ ਲਾਂ ਫਿਰ, ਹੈਂ। ਠੀਕ ਆ, ਹੈਂ।